Mi dispiace, ormai non c'è più posto. Mi dispiace, ormai non c'è più posto. Mi dispiace ਭਾਵ ਮੈਨੂੰ ਮਾਫ਼ ਕਰੋ, ormai ਹੁਣ, non c'è più posto ਕੋਈ ਜਗ੍ਹਾ ਨਹੀਂ ਬਚੀ। ਮੈਨੂੰ ਮਾਫ਼ ਕਰੋ, ਹੁਣ ਕੋਈ ਜਗ੍ਹਾ ਨਹੀਂ ਬਚੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel. ਜੇਕਰ ਤੁਸੀਂ ਇੱਦਾਂ ਦੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਨੈਕਸਟ ਵਾਕ ਹੈ ਜੀ, Ormai facciamo tutto online. Ormai facciamo tutto online. ਹੁਣ ਅਸੀਂ ਸਾਰੀਆਂ ਚੀਜ਼ਾਂ ਆਨਲਾਈਨ ਕਰਦੇ ਹਾਂ। Ormai ਹੁਣ, facciamo ਅਸੀਂ ਕਰਦੇ ਹਾਂ, tutto online ਸਾਰਾ ਕੁਛ ਜਾਂ ਸਾਰੀਆਂ ਚੀਜ਼ਾਂ ਅਸੀਂ ਆਨਲਾਈਨ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Ormai ti conosco. Ormai ti conosco. ਹੁਣ ਮੈਂ ਤੈਨੂੰ ਜਾਣਦਾ ਏ ਜਾਂ ਮੈਂ ਤੈਨੂੰ ਹੁਣ ਮੈਨੂੰ ਤੇਰਾ ਪਤਾ ਲੱਗ ਗਿਆ ਏ। Ormai ti conosco, ਹੁਣ ਮੈਂ ਤੈਨੂੰ ਜਾਣਦਾ ਹਾਂ। Conosco ਜਾਣਦਾ ਹਾਂ, ਕਿਹਨੂੰ? Ti ਤੈਨੂੰ। ਨੈਕਸਟ ਵਾਕ ਦੇਖਦੇ ਹਾਂ ਜੀ। Ormai nessuno scrive più lettere. Ormai nessuno scrive più lettere. ਹੁਣ ਕੋਈ ਵੀ ਚਿੱਠੀਆਂ ਨਹੀਂ ਲਿਖਦਾ। ਹੁਣ ਕੋਈ ਵੀ ਚਿੱਠੀਆਂ ਨਹੀਂ ਲਿਖਦਾ। Nessuno ਕੋਈ ਵੀ, scrive ਲਿਖਦਾ, più lettere ਚਿੱਠੀਆਂ, ormai ਹੁਣ, Ormai nessuno scrive più lettere. Insomma, cosa vuoi dire? Insomma, cosa vuoi dire? ਤਾਂ ਤੁਹਾਡਾ ਮਤਲਬ ਕੀ ਆ? Insomma ਅਸੀਂ ਮਤਲਬ ਜਦੋਂ ਕਨਕਲੂਜਨ ਕੱਢਣਾ ਉਦੋਂ ਅਸੀਂ ਯੂਜ਼ ਕਰ ਸਕਦੇ ਹਾਂ। ਤਾਂ ਤੁਹਾਡਾ ਮਤਲਬ ਕੀ ਹੈ? Insomma, cosa vuoi dire? L'appartamento è nuovo, insomma è un bel posto. L'appartamento è nuovo, insomma è un bel posto. Apartment ਨਵਾਂ ਹੈ, ਸੰਖੇਪ ਦੇ ਵਿੱਚ ਇਹ ਇੱਕ ਵਧੀਆ ਜਗ੍ਹਾ ਹੈ। ਕਹਿਣ ਦਾ ਭਾਵ ਗੱਲ ਨੂੰ ਤੁਸੀਂ ਕਨਕਲੂਡ ਕਰਨ ਦੇ ਵਾਸਤੇ ਤੁਸੀਂ insomma ਵਰਤ ਲੈ ਵਰਤ ਸਕਦੇ ਹੋ। Abbiamo bevuto, ballato, insomma era una bella festa. ਅਸੀਂ ਪੀਤਾ, ਅਸੀਂ ਨੱਚੇ, ਸੰਖੇਪ ਦੇ ਵਿੱਚ ਇਹ ਇੱਕ ਵਧੀਆ ਪਾਰਟੀ ਸੀ।
ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇਗੀ। ਜੇਕਰ ਵੀਡੀਓ ਤੁਹਾਨੂੰ ਪਸੰਦ ਆ ਰਹੀ ਹੈ ਤਾਂ ਲਾਈਕ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਮੋਟੀਵੇਟ ਹੋ ਕੇ ਮੈਂ ਹੋਰ ਇੱਦਾਂ ਦੀਆਂ ਵੀਡੀਓਜ਼ ਪਾਵਾਂ। ਨੈਕਸਟ ਵਾਕ ਦੇਖ ਲੈਂਦੇ ਹਾਂ ਜੀ। Insomma abbastanza per viaggiare. Insomma abbastanza per viaggiare। ਸੰਖੇਪ ਦੇ ਵਿੱਚ ਜਾਂ ਅਸਲ ਦੇ ਵਿੱਚ ਯਾਤਰਾ ਲਈ ਇਹ ਕਾਫੀ ਹੈ। ਕੋਈ ਚੀਜ਼ ਆ, abbastanza per viaggiare ਮਤਲਬ ਟਰੈਵਲ ਕਰਨ ਦੇ ਲਈ ਇਹ ਕਾਫੀ ਹੈ। ਸਾਡਾ ਨੈਕਸਟ ਵਾਕ ਹੈ Insomma non hai fatto niente oggi। Insomma non hai fatto niente oggi। ਸੰਖੇਪ ਦੇ ਵਿੱਚ ਤੁਸੀਂ ਅੱਜ ਕੁਝ ਨਹੀਂ ਕੀਤਾ। ਐਟ the and ਤੁਸੀਂ ਕੁਝ ਵੀ ਨਹੀਂ ਕੀਤਾ। Non hai fatto ਤੁਸੀਂ ਨਹੀਂ ਕੀਤਾ, niente ਕੁਝ ਵੀ ਨਹੀਂ, oggi ਅੱਜ। Almeno non piove। Almeno non piove। ਘੱਟੋ ਘੱਟ ਮੀਂਹ ਤਾਂ ਨਹੀਂ ਪੈ ਰਿਹਾ। ਅਸੀਂ ਜਦੋਂ ਗੱਲ ਨੂੰ ਕਵਰ ਅਪ ਕਰਨਾ ਹੁੰਦਾ ਤਾਂ ਅਸੀਂ ਬੋਲਦੇ ਹਾਂ ਘੱਟੋ ਘੱਟ, ਤਾਂ ਘੱਟੋ ਘੱਟ ਨੂੰ ਬੋਲਿਆ ਜਾ ਸਕਦਾ almeno। Almeno non piove। Non piove ਮਤਲਬ ਮੀਂਹ ਨਹੀਂ ਪੈ ਰਿਹਾ ਘੱਟੋ ਘੱਟ, almeno। Voglio fare sport। Voglio fare sport almeno due volte। ਮੈਂ ਘੱਟੋ ਘੱਟ ਦੋ ਵਾਰ ਕੋਈ ਸਪੋਰਟ ਕਰਨਾ ਚਾਹੁੰਦਾ ਹਾਂ। Alla una settimana ਵੀ ਕਿਹਾ ਜਾ ਸਕਦਾ, ਇੱਕ ਹਫ਼ਤੇ ਵਿੱਚ ਮੈਂ ਘੱਟੋ ਘੱਟ ਦੋ ਵਾਰੀ ਸਪੋਰਟ ਕਰਨਾ ਚਾਹੁੰਦਾ ਹਾਂ ਜਾਂ ਚਾਹੁੰਦੀ ਹਾਂ। Dobbiamo fare esercizio। Dobbiamo fare esercizio almeno tre volte alla settimana। ਸਾਨੂੰ ਹਫ਼ਤੇ ਵਿੱਚ ਘੱਟੋ ਘੱਟ ਤਿੰਨ ਵਾਰੀ ਐਕਸਰਸਾਈਜ਼ ਕਰਨੀ ਚਾਹੀਦੀ ਹੈ। Bisogna dormire almeno otto ore। Bisogna dormire almeno otto ore। ਘੱਟੋ ਘੱਟ ਅੱਠ ਘੰਟੇ ਸੌਣਾ ਚਾਹੀਦਾ ਹੈ। Magari funziona। ਸ਼ਾਇਦ ਇਹ ਕੰਮ ਕਰਦਾ ਹੈ ਜਾਂ ਕੰਮ ਕਰੇ। Magari funziona। Magari è aperto a questa ora। Magari è aperto a questa ora ਭਾਵ ਸ਼ਾਇਦ ਇਹ ਇਸ ਵਕਤ ਖੁੱਲ੍ਹਾ ਹੋਵੇ। Controlliamo il prezzo online, magari costa meno। Controlliamo, ਆਓ ਅਸੀਂ ਚੈੱਕ ਕਰੀਏ, ਪ੍ਰਾਈਜ਼ prezzo, online ਮਤਲਬ ਆਨਲਾਈਨ, magari ਸ਼ਾਇਦ, costa meno ਵੀ ਇਹ ਘੱਟ ਮਹਿੰਗਾ ਹੋਵੇ ਆਨਲਾਈਨ।
Magari ti può consigliare, magari ti può consigliare। ਸ਼ਾਇਦ ਉਹ ਤੁਹਾਨੂੰ ਸਲਾਹ ਦੇ ਸਕਦਾ ਹੈ। Consigliare ਦਾ ਮਤਲਬ ਕੀ ਹੁੰਦਾ? ਸਲਾਹ ਦੇਣਾ। È inutile discutere, è inutile discutere। ਬਹਿਸ ਕਰਨ ਦਾ ਕੋਈ ਮਤਲਬ ਨਹੀਂ ਆ। ਸਾਡਾ ਨੈਕਸਟ ਵਾਕ ਹੈ vorrei del tè, vorrei del tè। ਮੈਨੂੰ ਥੋੜ੍ਹੀ ਜਿਹੀ ਚਾਹ ਚਾਹੀਦੀ ਹੈ। Del ਦਾ ਮਤਲਬ ਇੱਥੇ ਦਾ ਨਹੀਂ ਆ, ਇੱਥੇ ਇਹਦਾ ਮਤਲਬ ਹੈ ਥੋੜ੍ਹਾ ਜਿਹਾ। Non ci vado più, non ci vado più। ਮੈਂ ਹੁਣ ਉੱਥੇ ਨਹੀਂ ਜਾਂਦਾ। Ci ਮਤਲਬ ਜਗ੍ਹਾ ਨੂੰ ਅਸੀਂ ਇਹਦੇ ਵਿੱਚ ਡਿਸਕ੍ਰਾਈਬ ਕੀਤਾ ci ਦੇ ਨਾਲ। Non ci vado più. Per prendere quel treno ci vuole biglietto apposta। ਉਸ ਟ੍ਰੇਨ ਨੂੰ ਫੜਨ ਦੇ ਲਈ ਤੁਹਾਨੂੰ ਇੱਕ ਖਾਸ ਟਿਕਟ ਦੀ ਲੋੜ ਪਏਗੀ। Apposta ਦਾ ਮੀਨਿੰਗ ਜਾਣ ਬੁੱਝ ਕੇ ਵੀ ਹੁੰਦਾ ਤੇ ਖਾਸ ਕਰਕੇ ਵੀ ਹੁੰਦਾ, ਖਾਸ ਵੀ ਹੁੰਦਾ। Biglietto apposta ਮਤਲਬ ਹੁੰਦਾ ਖਾਸ ticket. Sono andato al bancomat apposta. Sono andato al bancomat apposta। ਮੈਂ ਕਿਸੇ ਮਕਸਦ ਲਈ ਏ ਟੀ ਐਮ ਗਿਆ ਸੀ ਜਾਂ ਗਿਆ। C'è un numero di telefono apposta. C'è un numero di telefono apposta। ਇੱਕ ਖਾਸ ਫੋਨ ਨੰਬਰ ਹੈਗਾ। ਉਮੀਦ ਕਰਦੀ ਹਾਂ ਵੀਡੀਓ ਪਸੰਦ ਆ ਰਹੀ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਨੈਕਸਟ ਵਾਕ ਹੈ ਸਾਡਾ è proprio vero, è proprio vero। ਇਹ ਬਿਲਕੁਲ ਸੱਚ ਹੈ। Proprio ਮਤਲਬ ਬਿਲਕੁਲ, vero ਮਤਲਬ ਸੱਚ। Abbiamo fatto proprio bene a trascolare qui. Abbiamo fatto proprio bene a trascolare qui। ਅਸੀਂ ਇੱਥੇ ਆ ਕੇ ਜਾਂ ਅਸੀਂ ਇੱਥੇ ਸ਼ਿਫਟ ਹੋ ਕੇ ਸਹੀ ਕਦਮ ਚੁੱਕਿਆ ਹੈ। Grazie a tutti, mettete un like e iscrivete il mio canale se vi è piaciuto questo video। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਦੇਖਣ ਦੇ ਲਈ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਬਿਲਕੁਲ ਨਾ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ ਧੰਨਵਾਦ।